ਨਵੇਂ ਸਾਲ ਦੇ ਵਿੱਚ ਅਕਾਲੀ ਦਲ ਦੇ ਵਿੱਚ ਕੋਈ ਬਦਲ ਆਇਆ ਨਹੀਂ ਆਇਆ ਉਹ ਇੱਕ ਪਾਸੇ, ਪਰ ਮੀਟਿੰਗਸ ਦਾ ਦੌਰ ਜ਼ਰੂਰ ਇਸ ਵਾਰੀ ਜ਼ੋਰਾਂ ਦੇ ਉੱਤੇ ਹੈ। ਨਵਾਂ ਸਾਲ ਹੋਣ ਸਾਰ ਮੀਟਿੰਗਸ ਲਗਾਤਾਰ ਹੋ ਰਹੀਆਂ, ਕਦੀ ਵਰਕਿੰਗ ਕਮੇਟੀ ਦੀ, ਕਦੀ ਐਡਹੌਕ ਕਮੇਟੀ ਦੀ, ਐਗਜ਼ੈਕਟਿਵ ਕਮੇਟੀ ਦੀ, ਔਰ ਕਦੇ-ਕਦੇ ਹੁਣ ਜਥੇਬੰਦੀਆਂ ਦੀ ਮੀਟਿੰਗਸ ਵੀ ਹੋਣ ਲੱਗ ਗਈ ਹੈ। ਖਾਸ ਤੌਰ ਦੇ ਉੱਤੇ ਕਮੇਟੀਆਂ ਦੀ ਮੀਟਿੰਗਸ ਹੋਣ ਲੱਗ ਰਹੀ ਹੈ। ਜਿਹੜੀਆਂ ਉਡੀਕੀਆਂ ਜਾ ਰਹੀਆਂ ਸੀ ਮੀਟਿੰਗਸ, ਉਹਦੀਆਂ ਹੋਣ ਦੀਆਂ ਕਿਆਸਰਾਈਆਂ ਵੱਧਦੀਆਂ ਜਾ ਰਹੀਆਂ ਨੇ। ਸੱਤ ਮੈਂਬਰੀ ਕਮੇਟੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਐਲਾਨੀ ਗਈ ਸੀ ਔਰ ਉਸ ਕਮੇਟੀ ਨੂੰ ਲੈ ਕੇ ਹੁਣ ਇਹ ਗੱਲ ਸਾਹਮਣੇ ਆਉਂਦੀ ਪਈ ਹੈ ਕਿ ਕੱਲ੍ਹ ਨੂੰ ਉਹਦੀ ਮੀਟਿੰਗ ਹੋ ਸਕਦੀ ਹੈ। ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਬਾਕੀ ਇੱਕ ਦੋ ਤੱਥ ਹੈਗੇ ਨੇ ਜਿਹੜੇ ਵਿਚਾਰਨੇ ਜ਼ਰੂਰੀ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੁਣ ਤੱਕ ਉਡੀਕੀ ਜਾ ਰਹੀ ਸੀ। sgpc ਪ੍ਰਧਾਨ ਨੇ ਇੰਨਾ ਵੀ ਕਹਿਤਾ ਸੀ ਕਿ ਆਉਂਦੇ ਕੁਝ ਦਿਨਾਂ 'ਚ ਕਰ ਦਿੱਤੀ ਜਾਵੇਗੀ। ਹੁਣ ਕਿਹਾ ਜਾ ਰਿਹਾ ਕਿ ਕੱਲ੍ਹ ਨੂੰ ਹੋਣ ਜਾ ਰਹੀ ਹੈ, ਚਾਰ ਤਰੀਕ ਨੂੰ ਹੋਣ ਜਾ ਰਹੀ ਹੈ। ਕਿੰਨਾ ਕੁ ਸੱਚ ਹੈ, ਕਿੱਥੇ ਹੋਣ ਜਾ ਰਹੀ ਹੈ?
ਦੇਖੋ, ਜਿਹੜੀ ਹਜੇ ਤੱਕ ਗੱਲਾਂ ਸਾਹਮਣੇ ਸੁਣਨ ਨੂੰ ਆਈਆਂ ਜਾਂ ਖਬਰਾਂ ਕੁਛ ਦੇਖੀਆਂ ਗਈਆਂ ਕਿ ਕੱਲ੍ਹ ਪਟਿਆਲੇ ਦੇ ਵਿੱਚ ਸੱਤ ਮੈਂਬਰੀ ਕਮੇਟੀ ਦੀ ਬੈਠਕ ਜਿਹੜੀ ਆ ਆਪਣੇ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਨੇ, ਮੌਜੂਦਾ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ 'ਚ ਕੀਤੀ ਜਾ ਰਹੀ ਹੈ, ਉਹਨਾਂ ਦੀ ਅਗਵਾਈ 'ਚ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੂੰਦਾ, ਮਨਪ੍ਰੀਤ ਦਿਆਲੀ, ਜਥੇਦਾਰ ਵਡਾਲਾ ਤੋਂ ਇਲਾਵਾ ਬੀਬੀ ਸਤਵੰਤ ਕੌਰ, ਕਿਰਪਾਲ ਸਿੰਘ ਬਡੂੰਗਰ ਸ਼ਾਮਲ ਹੋ ਰਹੇ ਨੇ। ਕਿਉਂਕਿ ਇਹ ਕਿਰਪਾਲ ਸਿੰਘ ਬਡੂੰਗਰ ਬਜ਼ੁਰਗ ਨੇ, ਇਸ ਕਰਕੇ ਜੋ ਮੈਨੂੰ ਸਮਝ ਆਉਂਦੀ ਹੈ, ਜੋ ਦੇਖਿਆ ਜਾਂਦਾ ਕਿ ਪਟਿਆਲੇ ਇਸੇ ਕਰਕੇ ਰੱਖੀ ਗਈ, ਉਹ ਪਟਿਆਲੇ ਦੇ ਰਹਿਣ ਵਾਲੇ ਆ ਅਤੇ ਲੰਬਾ ਟਾਈਮ ਉਹਨਾਂ ਨੇ ਆਪਣਾ ਪੰਥਕ ਜੀਵਨ ਕਿਰਪਾਲ ਸਿੰਘ ਬਡੂੰਗਰ ਨੇ ਗੁਜ਼ਾਰਿਆ। ਇੱਕ ਵਿਦਵਾਨ ਵੀ ਨੇ, ਚਿੰਤਕ ਵੀ ਨੇ, ਪ੍ਰੋਫੈਸਰ ਵੀ ਰਹੇ ਨੇ ਅਤੇ ਬਾਦਲ ਪਰਿਵਾਰ ਦੇ ਨੇੜੇ ਵੀ ਰਹੇ ਨੇ, ਸਰਦਾਰ ਪ੍ਰਪਾਸ਼ ਪ੍ਰਕਾਸ਼ ਸਿੰਘ ਬਾਦਲ ਦੇ ਸਲਾਹਕਾਰ ਵੀ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਵੀ ਹੈ ਅਤੇ ਇਸ ਕਰਕੇ ਅਕਾਲੀ ਦਲ ਦੇ ਉੱਘੇ ਲੀਡਰ ਵੀ ਰਹੇ ਨੇ। ਇਸ ਕਰਕੇ ਜਿਹੜਾ ਇਹ ਸੋਚਿਆ ਗਿਆ ਕਿ ਇਹਨਾਂ ਦੀ ਸੱਤ ਮੈਂਬਰੀ ਕਮੇਟੀ ਦੀ ਬੈਠਕ ਜਿਹੜੀ ਹੈ ਉਹ ਉੱਥੇ ਰੱਖੀ ਗਈ ਹੈ ਪਟਿਆਲੇ, ਅਤੇ ਕੱਲ੍ਹ ਉਹਦੇ ਵਿੱਚ ਨਿਗਰਾਨ ਜਿਹੜੀ ਹੈ, ਨਿਗਰਾਨੀ ਅਕਾਲੀ ਦਲ ਦੀ ਭਰਤੀ ਦੀ ਨਿਗਰਾਨੀ ਦੀ ਪਹਿਲੀ ਬੈਠਕ ਹੋਏਗੀ, ਕਿਉਂਕਿ ਇਸ ਬੈਠਕ ਦੇ ਉੱਤੇ ਸਾਰੇ ਸਿੱਖਾਂ ਦੀ, ਸਾਰੇ ਵਿਦਵਾਨਾਂ ਦੀ, ਸਾਰੀਆਂ ਸਿੱਖ ਕੌਂਸਟੀ ਜਿਹੜੀਆਂ ਇੰਸਟੀਟਿਊਸ਼ਨਸ ਹੈ, ਸੰਪਰਦਾਵਾਂ ਹੈ, ਉਹਨਾਂ ਦੀ ਪੂਰੀ ਤਾਕ ਲੱਗੀ ਹੋਈ ਸੀ ਕਿ ਇਹ ਕਦੋਂ ਬੈਠਕ ਹੋਏਗੀ, ਕਿਉਂਕਿ ਇਹਦੇ ਬਾਰੇ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਰਘੁਵੀਰ ਸਿੰਘ ਅਤੇ ਜਿਹੜੇ ਹੋਰ ਸਿੰਘ ਸਾਹਿਬਾਨ ਸੀਗੇ ਜਥੇਦਾਰ, ਉਹਨਾਂ ਨੇ ਹੁਕਮ ਜਾਰੀ ਕੀਤਾ ਸੀ ਕਿ ਅਕਾਲੀ ਦਲ ਦੀ ਚੋਣ ਪ੍ਰਕਿਰਿਆ ਸੰਵਿਧਾਨਿਕ ਤਰੀਕੇ ਨਾਲ ਕੀਤੀ ਜਾਵੇ ਅਤੇ ਇਹਦੀ ਜਿਹੜੀ ਨਿਗਰਾਨੀ ਹੈ ਇਹ ਸੱਤ ਮੈਂਬਰੀ ਕਮੇਟੀ ਕਰੇਗੀ, ਕਿਉਂਕਿ ਹਜੇ ਤੱਕ ਹੁਕਮਾਂ ਦੀ ਉਲੰਘਣਾ ਹੋ ਚੁੱਕੀ ਹੈ। ਸਤਾਈ ਲੱਖ ਜਿਹੜਾ ਅਕਾਲੀ ਦਲ ਦਾ ਵਰਕਰ ਭਰਤੀ ਵੀ ਹੋ ਚੁੱਕਾ।
ਉਹਨਾਂ ਦੀਆਂ ਕਾਪੀਆਂ ਵੀ ਬਣ ਚੁੱਕੀਆਂ, ਉਹਨਾਂ ਦੀਆਂ ਰਸੀਦਾਂ ਵੀ ਕੱਟੀਆਂ ਜਾ ਚੁੱਕੀਆਂ, ਅਤੇ ਹੁਣ ਤਾਂ ਅਗਾਂਹ ਅੱਗੇ ਗੱਲ ਨਿਕਲ ਗਈ ਹੈ। ਅਤੇ ਹੁਣ ਨਿਗਰਾਨੀ ਮੈਨੂੰ ਲੱਗਦਾ ਇੱਕ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ ਉਹਨੂੰ ਪੱਖ ਪੂਰਨ ਲਈ ਸਿਰਫ ਇੱਕ ਨਿਗਰਾਨੀ ਕਮੇਟੀ ਦੀ ਬੈਠਕ ਕੀਤੀ ਜਾ ਰਹੀ ਹੈ, ਕਿਉਂਕਿ ਭਰਤੀ ਪ੍ਰਕਿਰਿਆ ਦਾ ਕੰਮ ਤਾਂ ਕਾਫੀ ਗਾਂਹ ਨਿਕਲ ਚੁੱਕਾ ਹੋਇਆ।
ਮੈਂ ਇਹੀ ਇਹੀ ਪੁੱਛਣਾ ਚਾਹੁੰਦਾ ਡਾਕਟਰ ਸਾਹਿਬ, ਕਿਉਂਕਿ ਹੁਣ ਜਿਵੇਂ ਤੁਸੀਂ ਦੱਸ ਰਹੇ ਹੋ ਸਤਾਈ ਲੱਖ ਨੂੰ ਅੰਕੜਾ ਪਹੁੰਚ ਚੁੱਕਿਆ ਆ, ਫਿਰ ਬਾਕੀ ਜਿਹੜੀਆਂ ਭਰਤੀਆਂ ਹੁਣ ਤੱਕ ਹੋਈਆਂ ਉਹ ਖਾਰਜ ਕੀਤੀਆਂ ਜਾਣਗੀਆਂ ਜਾਂ ਫਿਰ ਕੁਝ ਕਿਸ ਤਰ੍ਹਾਂ ਮਤਲਬ ਅੱਗੇ ਚੱਲੂਗਾ, ਹੁਣ ਹੋਏਗਾ ਕੀ ਐਕਚੁਅਲੀ?
ਦੇਖੋ, ਜੋ ਹੋਣਾ ਚਾਹੀਦਾ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਉਹਦੇ ਮੁਤਾਬਕ ਤਾਂ ਇਹ ਹੋਣਾ ਚਾਹੀਦਾ ਕਿ ਇਹਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਜਾਵੇ। ਕਿਹੜਾ ਭਰਤੀ ਕਰਨ ਦਾ ਇੰਚਾਰਜ ਕਿਹੜੇ ਜ਼ਿਲ੍ਹੇ 'ਚ ਰਹੇਗਾ, ਉਹਦੀ ਸਾਰੀ ਰੂਪਰੇਖਾ ਇਸ ਕਮੇਟੀ ਵੱਲੋਂ ਤਿਆਰ ਕੀਤੀ ਜਾਵੇ, ਜ਼ੀਰੋ ਤੋਂ ਫਿਰ ਦੁਬਾਰਾ ਸ਼ੁਰੂ ਕੀਤਾ ਜਾਵੇ। ਹੁਣ ਤਾਂ ਸਤਾਈ ਲੱਖ ਜਿਹੜਾ ਅੱਗੇ ਨਿਕਲ ਚੁੱਕਾ, ਇਹਦੇ ਨਾਲ ਹੀ ਡੈਲੀਗੇਟ ਇੰਨੇ ਬਣ ਜਾਣੇ ਆ ਕਿ ਜਿਹੜਾ ਪਹਿਲਾਂ ਧੜਾ ਕਾਬਜ਼ ਹੈ ਉਹੀ ਧੜੇ ਨੇ ਵਾਪਸ ਕਾਬਜ਼ ਹੋ ਜਾਣਾ, ਕਿਉਂਕਿ ਸਤਾਈ ਲੱਖ ਫਿਗਰ ਛੋਟੀ ਨਹੀਂ ਹੁੰਦੀ। ਅਤੇ ਜੇ ਮਾ ਦਸ ਦਸ ਰੁਪਏ ਦੀ ਪਰਚੀ ਆ, ਹੁਣ ਮੰਨ ਲਓ ਜੇ ਮੈਂ ਤੁਹਾਨੂੰ ਕਹਾਂ ਕਿ ਨਿਗਰਾਨ ਕਮੇਟੀ ਆ ਵੀ ਜਾਵੇ, ਕੰਮ ਕਾਰ ਸ਼ੁਰੂ ਵੀ ਕਰ ਦੇਵੇ, ਅਤੇ ਮੰਨ ਲਓ ਵੀਹ ਲੱਖ ਹੋਰ ਵੀ ਕਰਾ ਜਾਣ, ਲੇਕਿਨ ਫਿਰ ਵੀ ਉਹ ਵੀਹ ਲੱਖ 'ਚੋਂ ਵੀ ਬਹੁਤ ਧੜੇ ਨੂੰ ਤਾਂ ਫਿਰ ਵੀ ਮੰਨ ਲਓ ਜੇ ਤੀਹ ਪਰਸੈਂਟ ਚਾਲੀ ਪਰਸੈਂਟ ਉਹਨਾਂ ਨੂੰ ਪੈ ਜਾਣ, ਸਤਾਈ ਲੱਖ ਆਲਰੇਡੀ ਪੈ ਚੁੱਕੀ ਹੈ, ਫਿਰ ਵੀ ਉਹ ਆ ਕੇ ਜੇ ਮੈਂ ਕਹਿੰਦਾ ਪਿਆ ਵੀ ਪੈਂਤੀ ਚਾਲੀ ਲੱਖ ਉਹ 'ਚ ਲੈ ਹੀ ਜਾਣ, ਅਤੇ ਫਿਰ ਡੈਲੀਗੇਟਸ ਉਹਨਾਂ ਦੇ ਹੀ ਬਣਨੇ ਆ ਅਤੇ ਉਹਨਾਂ ਨੇ ਹੀ ਅੱਗੋਂ ਧੜੇ ਨੇ ਕਾਬਜ਼ ਹੋਣਾ।
ਉਹ ਵੀ ਦਸ ਦਸ ਰੁਪਏ ਦੀ ਪਰਚੀ ਹੈ।
ਲੇਕਿਨ ਇਹ ਵੀ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਕਹਿ ਚੁੱਕੇ ਆ ਕਿ ਮੌਜੂਦਾ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹ ਆਪਣਾ ਅਧਿਕਾਰ ਅਤੇ ਵਿਸ਼ਵਾਸ ਪੰਥ 'ਚੋਂ ਗਵਾ ਚੁੱਕੀ ਹੈ ਅਤੇ ਖਤਮ ਕਰ ਚੁੱਕੀ ਹੈ। ਇਹ ਚੀਜ਼ ਨੂੰ ਸੋਚਣਾ ਪਏਗਾ ਕਿ ਨਵੀਂ ਲੀਡਰਸ਼ਿਪ ਇਸ ਕਮੇਟੀ ਨੂੰ ਇਹ ਵੀ ਨਾਲ ਹੁਕਮ ਦੇ ਵਿੱਚ ਦੱਸ ਦੇਖਣਾ ਪਵੇਗਾ ਕਿ ਉਹ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ ਜਿਹਦੇ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਕਿਹਾ ਸੀਗਾ, ਉਹ ਨਾ ਲਿਆਂਦੀ ਜਾਵੇ ਜਿਹਦੇ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਹ ਕਹਿ ਚੁੱਕੇ ਆ ਕਿ ਅਖਲਾਕੀ ਤੌਰ 'ਤੇ ਆਪਣਾ ਅਧਿਕਾਰ ਅਤੇ ਵਿਸ਼ਵਾਸ ਇਹ ਲੀਡਰਸ਼ਿਪ ਗਵਾ ਚੁੱਕੀ ਹੈ।
ਉਹ ਸੱਤ ਮੈਂਬਰ ਹੁਣ ਜਿਹੜੇ ਹੁਣ ਤੱਕ ਜਿਨ੍ਹਾਂ ਦੇ ਵਿੱਚ ਜਥੇਦਾਰ ਵਡਾਲਾ ਵੀ ਸ਼ਾਮਿਲ ਨੇ, ਉਹ ਇਸ ਚੀਜ਼ ਦੇ ਉੱਤੇ ਕਿਉਂ ਨਹੀਂ ਬੋਲਦੇ ਪਏ ਕਿ ਹੁਣ ਆ ਕੇ ਤੁਸੀਂ ਮੀਟਿੰਗ ਰੱਖਦੇ ਪਏ ਹੋ ਜਦ ਸਾਰਾ ਕੁਝ ਹੋ ਚੁੱਕਿਆ, ਕਹਿੰਦੇ ਹਾਥੀ ਲੰਘ ਗਿਆ ਪੂੰਛ ਰਹਿ ਗਈ ਹੈ, ਉਦੋਂ ਆ ਕੇ ਸੱਦੀ ਹੈ ਮੀਟਿੰਗ। ਹੁਣ ਹੁਣ ਤਾਂ ਫਾਇਦਾ ਕੀ ਹੈ ਮੀਟਿੰਗ ਦਾ? ਹੁਣ ਨਿਗਰਾਨੀ ਕਰਨਗੇ ਤਾਂ ਕਾਹਦੀ ਕਰਨਗੇ?
ਨਿਗਰਾਨੀ ਹੁਣ ਕਿਸੇ ਚੀਜ਼ ਦੀ ਨਹੀਂ ਹੋਣੀ, ਨਿਗਰਾਨੀ ਸਿਰਫ ਇਸ ਚੀਜ਼ ਦੀ ਹੋਣੀ ਹੈ ਕਿ ਦੁਬਾਰਾ ਜਿਹੜੇ ਪਹਿਲਾਂ ਪਿਛਲੇ ਪ੍ਰਧਾਨ ਸੀ ਉਹਨਾਂ ਨੂੰ ਦੁਬਾਰਾ ਕਿੱਦਾਂ ਬਣਦੇ, ਇਹੀ ਨਿਗਰਾਨੀ ਹੋ ਸਕਦੀ, ਕਿਉਂਕਿ ਆਲਰੇਡੀ ਕੰਮ ਤਾਂ ਸਾਰਾ ਮੁਕੰਮਲ ਹੋਣ ਦੇ ਲਾਗੇ ਛਾਗੇ ਪਹੁ
ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਦੇ ਦੇਖਣਾ ਬਸ ਇਹਨਾਂ ਨੇ ਸੱਤ ਮੈਂਬਰਾਂ ਨੇ।
ਨਹੀਂ, ਉਹ ਤਾਂ ਉਹ ਤਾਂ ਯਾਰ ਗੱਲ ਨਹੀਂ ਸਮਝਦੇ ਪਏ। ਦੇਖੋ, ਗੱਲ ਪਤਾ ਕੀ ਹੈ, ਉਹ ਇਸੇ ਕਰਕੇ ਤਾਂ ਉਪਰਾਲਾ ਚੱਲ ਰਿਹਾ, ਇਸੇ ਕਰਕੇ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜੇ ਹੁਕਮ ਹੈ ਉਹਨਾਂ ਦੇ ਉਹਨਾਂ ਨੂੰ ਅਣਗੌਲਿਆ ਗਿਆ, ਹੋਰ ਕਾਹਦੇ ਵਾਸਤੇ ਇੱਡਾ ਕੀਤਾ ਗਿਆ। ਦੇਖੋ, ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਇਨ ਬਿਨ ਲਾਗੂ ਹੋਣੇ ਚਾਹੀਦੇ ਸੀ ਪਹਿਲੇ ਦਿਨ ਤੋਂ। ਜੋ ਗੁਰਮੱਤਾ ਕਹਿੰਦਾ ਹੈ ਅਤੇ ਜੋ ਸਿੱਖ ਫਿਲੋਸਫੀ ਦੇ ਵਿੱਚ ਹੈਗਾ ਕਿ ਇਹ ਪਹਿਲੇ ਦਿਨ ਤੋਂ ਉਸੇ ਟਾਈਮ ਜੇ ਆਪਾਂ ਸਜ਼ਾ ਉਹਨਾਂ ਦੇ ਕਹੇ 'ਤੇ ਲੈ ਰਹੇ ਹਾਂ, ਆਪਾਂ ਸਜ਼ਾ ਦੇ ਵਿੱਚ ਆਪਾਂ ਸੰਗਤ ਦੇ ਜੂਠੇ ਬਰਤਨ ਵੀ ਮਾਂਜ ਰਹੇ ਹਾਂ, ਸੰਗਤ ਦੇ ਜੋੜੇ ਵੀ ਆਪਾਂ ਰੱਖ ਰਹੇ ਹਾਂ, ਗੁਰਦੁਆਰਾ ਸਾਹਿਬ ਦੀਆਂ ਟੋਇਲਟਾਂ ਵੀ ਸਾਫ਼ ਕਰ ਰਹੇ ਹਾਂ, ਉਹ ਕਿਹਨਾਂ ਦੇ ਕਹਿਣ 'ਤੇ ਕਰ ਰਹੇ ਹਾਂ?
ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਹੁਕਮ 'ਤੇ ਹੀ ਕਰ ਰਹੇ ਹਾਂ ਨਾ, ਅਤੇ ਜੇ ਫਿਰ ਉਹ ਹੁਕਮ ਹੈ ਤਾਂ ਫਿਰ ਇਹ ਵੀ ਹੁਕਮ ਮੰਨਣਾ ਚਾਹੀਦਾ। ਤੁਸੀਂ ਧਾਰਮਿਕ ਹੁਕਮ ਮੰਨ ਲਿਆ, ਰਾਜਨੀਤਿਕ ਹੁਕਮ ਵੀ ਤੁਹਾਨੂੰ ਨਾਲ ਦੀ ਨਾਲ ਕਹਿਣਾ ਚਾਹੀਦਾ ਸੀ ਠੀਕ ਹੈ ਕਮੇਟੀ ਆਓ ਜੀ, ਕਮੇਟੀ ਬੈਠੋ ਜੀ, ਲੋਕਾਂ ਨੇ ਵੋਟ ਪਾਉਣੀ ਹੈ, ਲੋਕਾਂ ਨੇ ਕਰਨਾ, ਉਹਦੇ ਵਿੱਚ ਤੁਸੀਂ ਆਪਣੇ ਤੌਰ ਦੇ ਉੱਤੇ ਲੋਕਾਂ ਦੀ ਮੰਨ ਲਓ ਭਰਤੀ ਪ੍ਰਕਿਰਿਆ ਦੇ ਵਿੱਚ ਨਿਗਰਾਨ ਕਮੇਟੀ ਬਣ ਵੀ ਜਾਂਦੀ, ਤੁਸੀਂ ਲੋਕਾਂ 'ਚ ਜਾਓ, ਇਹ ਕਹੋ ਜੀ ਠੀਕ ਹੈ ਮੈਂ ਮਾਫੀਆਂ ਮੰਗ ਚੁੱਕਾ, ਮੈਂ ਧਾਰਮਿਕ ਸਜ਼ਾ ਲਵਾ ਚੁੱਕਾ, ਹੁਣ ਆਪਾਂ ਦੁਬਾਰਾ ਅਕਾਲੀ ਦਲ ਨੂੰ ਖੜ੍ਹਾ ਕਰੀਏ, ਲੋਕਾਂ ਦਾ ਵਿਸ਼ਵਾਸ ਖੜ੍ਹਾ ਹੋ ਜਾਂਦਾ ਹੈ। ਲੇਕਿਨ ਜਦੋਂ ਤੁਸੀਂ ਇੱਕ ਅਕਾਲ ਤਖਤ ਸਾਹਿਬ ਦੇ ਨਾਲ ਕਾਨੂੰਨੀ ਤੌਰ ਦੇ ਉੱਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿਓ, ਲਓ ਜੀ ਨਿਗਰਾਨ ਕਮੇਟੀ ਬਣਨ ਦੇ ਨਾਲ ਜਿਹੜਾ ਵਾ ਸਾਡਾ ਅਕਾਲੀ ਦਲ ਦਾ ਮੈਂ ਜਿਹੜਾ ਸਿੰਬਲ ਆ ਉਹ ਖੁ ਖੁੰਝ ਜਿਆ ਖੁੰਝ ਜਾਏਗਾ, ਚੋਣ ਕਮਿਸ਼ਨ ਜਿਹੜਾ ਸਾਡੀ ਮਾਨਤਾ ਰੱਦ ਕਰ ਦੇਵੇਗਾ, ਸਾਨੂੰ ਬੜੀਆਂ ਸਮੱਸਿਆਵਾਂ ਆਉਣੀਆਂ ਅੱਗੋਂ ਚੋਣਾਂ ਲੜਨ 'ਚ। ਅਤੇ ਇਹ ਤੁਸੀਂ ਤਰਕ ਵਿਤਰਕ ਦਿਓ, ਹੁਣ ਵੀ ਤਾਂ ਕਰਨ ਲੱਗੇ ਆ ਨਾ, ਦੋ ਮਹੀਨੇ ਅਸੀਂ ਉਲਟਬਾਜ਼ੀਆਂ ਕਰਨ ਦੇ ਬਾਅਦ, ਐਕਸਾਈਜ਼ ਕਰਨ ਦੇ ਬਾਅਦ ਹੁਣ ਵੀ ਤਾਂ ਕਰਨ ਲੱਗੇ ਆ ਨਾ। ਅਤੇ ਇਹ ਤਾਂ ਕਹਿਣਾ ਯਾਰ ਕੋਈ ਔ ਐਵੇਂ ਗੱਲਾਂ ਕਰਦੇ ਆ। ਮੈਂ ਤਾਂ ਅੱਗੇ ਵੀ ਕਹਿਣਾ ਹਟਿਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਚੋਣ ਮਨੋਰਥ ਪੱਤਰ ਦੇਖ ਲਓ, ਉਹਦੇ 'ਚ ਕਲੀਅਰ ਲਿਖਿਆ ਹੋਇਆ ਕਿ ਰਾਮ ਮੰਦਰ ਬਣੇਗਾ। ਹਾਲਾਂਕਿ ਤੁਸੀਂ ਇਹ ਗੱਲ ਨਹੀਂ ਸਮਝਦੇ, ਲਿਖਿਆ ਨਹੀਂ ਜਾ ਸਕਦਾ ਕਿਉਂਕਿ ਠੀਕ ਹੈ ਨਾ, ਉਹਨਾਂ ਨੇ ਖੁੱਲ੍ਹੇਆਮ ਲਿਖਿਆ। ਅੱਜ ਵੀ ਸ਼ਿਵ ਸੈਨਾ ਦਾ ਜਿਹੜਾ ਮਹਾਰਾਸ਼ਟਰ ਦਾ ਚੋਣ ਮਨੋਰਥ ਪੱਤਰ ਹੈਗਾ ਜਾਂ ਭਾਰਤੀ ਜਨਤਾ ਪਾਰਟੀ ਦੇ ਹੋਰ ਹੈ ਜਾਂ ਓਵੈਸੀ ਦੀ ਪਾਰਟੀ ਦਾ, ਆਪਣੇ ਧਰਮ ਦੇ ਪ੍ਰਤੀ ਹੈਗੇ ਨੇ। ਅਤੇ ਜੇ ਅੱਜ ਅਕਾਲੀ ਦਲ ਦਾ ਸਿੱਖਾਂ ਦੇ ਪ੍ਰਤੀ ਖੜ੍ਹੇ ਹੋਣਾ, ਅਤੇ ਤੁਸੀਂ ਇਸ ਦਾ ਮਤਲਬ ਕਿਸੇ ਸਟੇਜ ਦੇ ਉੱਤੇ ਆ ਕੇ ਤੁਸੀਂ ਸਿੱਖ ਸਿੱਖਾਂ ਦੇ ਪ੍ਰਤੀ ਤਾਂ ਵੀ ਖੜ੍ਹੇ ਨਹੀਂ ਹੋਵੋਗੇ ਵੀ ਠੀਕ ਹੈ ਯਾਰ ਕੌਂਸਟੀਟਿਊਸ਼ਨ ਸਾਨੂੰ ਅਲਾਓ ਨਹੀਂ ਕਰਦਾ, ਸਾਨੂੰ ਕੌਂਸਟੀਟਿਊਸ਼ਨ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਇੱਕ ਧਰਮ ਨਿਰਪੇਖ ਪਾਰਟੀ ਬਣ ਚੁੱਕੇ ਹਾਂ, ਅਸੀਂ ਸਾਰੇ ਸਮੁਦਾਇਆਂ ਨਾਲ ਖੜ੍ਹੇ ਹੋਣਾ। ਠੀਕ ਹੈ ਖੜ੍ਹੇ ਹੋਣਾ ਬਣਦਾ ਵੀ ਇਹੀ ਹੈ, ਗੁਰੂ ਨਾਨਕ ਦੇਵ ਜੀ ਦਾ ਲੈ ਕੇ ਦਸਵੇਂ ਪਾਤਸ਼ਾਹ ਤੱਕ ਫਲਸਫਾ ਵੀ ਇਹੀ ਹੈ, ਲੇਕਿਨ ਫਿਰ ਵੀ ਆਪਣੇ ਧਰਮ ਦੇ ਪ੍ਰਤੀ ਅੱਜ ਵੀ ਤੁਸੀਂ ਯੋਗੀ ਆਦਿੱਤਿਆਨਾਥ ਜਿਹੜੇ ਯੂਪੀ ਦੇ ਮੁੱਖ ਮੰਤਰੀ ਆਪਣੇ ਹਿੰਦੂ ਧਰਮ ਦੇ ਨਾਲ ਖੜ੍ਹੇ ਨੇ, ਉਹ ਸ਼ਰੇਆਮ ਕਹਿੰਦੇ ਨੇ ਮੈਂ ਸਿਰ 'ਤੇ ਟੋਪੀ ਨਹੀਂ ਰੱਖਾਂਗਾ ਮੁਸਲਮਾਨਾਂ ਵਾਲੀ। ਉਹ ਕਹਿੰਦੇ ਹਾਂ ਮੈਂ ਆਪਣੇ ਧਰਮ ਦੇ ਨਾਲ ਖੜ੍ਹਾ ਅਤੇ ਮੈਂ ਖੜ੍ਹਾ ਰਹੂੰਗਾ, ਅਤੇ ਇਹਦੇ 'ਚ ਕਹਿੰਦੇ ਕੋਈ ਬੁਰਾਈ ਨਹੀਂ ਹੈ, ਉਹ ਮੇਰਾ ਧਰਮ ਹੈ। ਅਤੇ ਅੱਜ ਵੀ ਦੇਸ਼ ਦੇ ਵਿੱਚ ਜਿਹੜੀ ਹਕੂਮਤ ਚੱਲ ਰਹੀ ਹੈ ਉਹ ਹਿੰਦੂਤਵ ਦੇ ਏਜੰਡੇ 'ਤੇ ਚੱਲ ਰਹੀ ਹੈ। ਅਤੇ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਨਾਂ ਦੀਆਂ ਕੌਂਸਟੀਟਿਊਸ਼ਨ ਰੱਦ ਹੋ ਜਾਣਗੀਆਂ ਜਾਂ ਇਹਨਾਂ ਦੀਆਂ ਚੋਣ ਕਮਿਸ਼ਨ ਜਿਹੜਾ ਵਾ ਇਹਨਾਂ ਦੇ ਇਲੈਕਸ਼ਨ ਸਿੰਬਲ ਰੱਦ ਕਰ ਦਊਗਾ, ਇੱਦਾਂ ਥੋੜ੍ਹਾ ਹੁੰਦਾ। ਠੀਕ ਹੈ ਜਥੇਦਾਰ ਸਾਹਿਬਾਨ ਨੂੰ ਇਹਨਾਂ ਨੇ ਤਰਕ ਵਿਤਰਕ ਬਾਹਲੇ ਦਿੱਤੇ, ਲੇਕਿਨ ਸੰਗਤ ਦਾ ਵੀ ਪ੍ਰੈਸ਼ਰ ਬਹੁਤ ਸੀ, ਦੇਸ਼ਾਂ ਵਿਦੇਸ਼ਾਂ ਤੋਂ ਬਾਰ-ਬਾਰ ਟਾਕ ਸ਼ੋਅ ਹੋ ਰਹੇ ਸੀ, ਇਸ ਚੀਜ਼ 'ਤੇ ਚਰਚਾ ਹੋ ਰਹੀ ਸੀ ਕਿ ਜਥੇਦਾਰ ਸਾਹਿਬਾਨ ਦੇ ਹੁਕਮ ਜਿਹੜੇ ਆ ਅਣਗੌਲੇ ਜਾ ਰਹੇ ਆ, ਇਨ ਬਿਨ ਲਾਗੂ ਨਹੀਂ ਕੀਤੇ ਜਾ ਰਹੇ। ਉਹਦਾ ਖਾਸਾ ਪ੍ਰੈਸ਼ਰ ਵੀ ਸੀਗਾ ਜਥੇਦਾਰ ਹਰਜਿੰਦਰ ਸਿੰਘ ਧਾਮੀ ਉੱਤੇ, ਮੈਂ ਸਮਝਦਾ ਬਹੁਤ ਵੱਡਾ ਪ੍ਰੈਸ਼ਰ ਸੀਗਾ। ਮੈਂ ਤਾਂ ਉਹਨਾਂ ਦਾ ਸਮਝੋ ਕਿ ਕਦਰਦਾਨ ਆ ਕਿ ਉਹ ਕਿੱਦਾਂ ਪ੍ਰੈਸ਼ਰ ਝੇਲਦੇ ਹੋਣਗੇ। ਇੱਕ ਪਾਸੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਵਾਉਣੀ ਹੈ ਅਤੇ ਦੂਜੇ ਪਾਸੇ ਉਸ ਨਿਗਰਾਨ ਕਮੇਟੀ ਦੀ ਵੀ ਅਗਵਾਈ ਕਰਨੀ ਹੈ ਜਿਹੜੀ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਮੋਢਿਆਂ 'ਤੇ ਰੱਖੀ ਹੈ, ਅਤੇ ਦੋਨੋਂ ਇੱਕ ਦੂਜੇ ਦੇ ਜਿਹੜੇ ਆ ਉਹ ਉਹ ਮਸਲੇ ਹੈਗੇ ਜਿਨ੍ਹਾਂ ਦੇ ਨਾਲ ਜਿਹੜਾ ਕਾਬਜ਼ ਧੜਾ ਉਹਨਾਂ ਨੂੰ ਦਰਦ ਤਾਂ ਹੁੰਦਾ ਹੀ ਆ। ਅਗਰ ਇਹ ਦੋਨੋਂ ਚੀਜ਼ਾਂ ਇਕੱਠੀਆਂ ਲਾਗੂ ਹੋਣੀਆਂ ਸ਼ੁਰੂ ਹੋ ਜਾਣ। ਫਿਰ ਵੀ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਇਹ ਬੈਠਕ ਕਰਨ ਜਾ ਰਹੇ, ਲੇਕਿਨ ਹੁਣ ਤਾਂ ਕਾਫੀ ਕੁਛ, ਤੁਹਾਡੀ ਗੱਲ ਸਿਆਣੀ ਹੈ ਵੀ ਕਾਫੀ ਕੁਛ ਅੱਗੇ ਨਿਕਲ ਚੁੱਕਾ, ਸਤਾਈ ਲੱਖ ਬੰਦਾ ਅਕਾਲੀ ਦਲ 'ਚ ਭਰਤੀ ਹੋ ਚੁੱਕਾ, ਹੁਣ ਤਾਂ ਅੱਗੋਂ ਸਿਰਫ ਇੱਕ ਫਾਰਮੈਲਿਟੀਜ਼ ਹੈ, ਉਪਚਾਰਿਕਤਾ ਨਿਭਾਉਣੀ ਬਾਕੀ ਆ।
ਇੱਥੇ ਆ ਕੇ ਮੈਂ ਅੰਤਲਾ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ, ਜਿਹੜੀ ਜੇ ਜੋ ਗੱਲਾਂ ਹੁਣ ਤੱਕ ਹੋਈਆਂ, ਭਾਵੇਂ ਉਹ ਜਥੇਦਾਰ ਵਡਾਲਾ ਹੁਣੀ ਜਾ ਕੇ ਆਏ, ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਕੇ ਆਏ, ਭਾਵੇਂ sgpc ਪ੍ਰਧਾਨ ਨਾਲ ਕਰਦੇ ਰਹੇ, ਫਿਰ ਉਹ ਸਾਰਾ ਇੱਕ ਗੇਮ ਪਲੇ ਸੀਗਾ, ਇੱਕ ਮਤਲਬ ਸਕ੍ਰਿਪਟ ਸੀ ਜਿਹੜੀ ਤਿਆਰ ਹੋਈ ਹੋਈ ਸੀ ਤੇ ਉਹ ਸਾਰਾ ਕੁਝ ਕੀਤਾ ਗਿਆ।
ਦੇਖੋ, ਮੈਨੂੰ ਇਹ ਨਹੀਂ ਮੈਂ ਕਹਿੰਦਾ ਸਕ੍ਰਿਪਟ ਸੀਗੀ, ਲੇਕਿਨ ਗੱਲ ਇਹ ਹੈ ਕਿ ਜੇ ਅੱਜ ਕੱਲ੍ਹ ਦੀ ਬੈਠਕ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਜੀ ਇਹ ਕਹਿ ਦੇਣ ਕਿ ਸਾਰੀ ਅਕਾਲੀ ਦਲ ਦੀ ਚੋਣ ਪ੍ਰਕਿਰਿਆ ਜਿਹੜੀ ਪਿਛਲੀ ਹੋ ਗਈ ਸਤਾਈ ਲੱਖ ਨੂੰ, ਉਹਨੂੰ ਨਿਰਸਤ ਕੀਤਾ ਜਾਂਦਾ, ਇਹਨੂੰ ਭੰਗ ਕੀਤਾ ਜਾਂਦਾ, ਨਵੇਂ ਸਿਰਿਓਂ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਅਲੱਗ-ਅਲੱਗ ਪ੍ਰਧਾਨ ਥਾਪਾਂਗੇ, ਉਹ ਇਹਦੀ ਭਰਤੀ ਪ੍ਰਕਿਰਿਆ ਦੇਖਣਗੇ, ਅਤੇ ਫਿਰ ਸ਼ਾਇਦ ਲੱਗੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਜਿਹੜੇ ਨੇ ਗਿਆਨੀ ਰਘੁਵੀਰ ਸਿੰਘ ਦੇ ਇਨ ਬਿਨ ਦੀ ਪਾਲਣਾ ਹੋ ਰਹੀ ਹੈ, ਉਹਨੂੰ ਸੰਵਿਧਾਨਿਕ ਤਰੀਕੇ ਨਾਲ ਨਵੇਂ ਸਿਰੇ ਤੋਂ ਸ਼ੁਰੂ ਕਰਾ ਦੇਣ। ਉਹਨੇ ਕੱਲ੍ਹ ਦੀ ਬੈਠਕ 'ਤੇ ਸਭ ਦੀਆਂ ਨਜ਼ਰਾਂ ਹੈਗੀਆਂ। ਅਤੇ ਦੂਜਾ ਜਿਹੜਾ ਇੱਕ ਹੋਰ ਸਵਾਲ ਹੈ ਮੇਰਾ ਕਿ ਹਰਜਿੰਦਰ ਸਿੰਘ ਧਾਮੀ ਬੜੇ ਸਿਆਣੇ ਵਕੀਲ ਵੀ ਨੇ, ਸਿੱਖ ਕੌਮ ਨੂੰ ਸਮਰਪਿਤ ਵੀ ਨੇ, sgpc ਦੇ ਪ੍ਰਧਾਨ ਵੀ ਨੇ। ਗਿਆਨੀ ਰਘਬੀਰ ਸਿੰਘ ਜੀ ਨੇ ਇਹ ਵੀ ਕਿਹਾ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਦਾ ਅਧਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਹੈ, ਇਹ ਕਮੇਟੀ ਜਾਂਚ ਨਹੀਂ ਕਰ ਸਕਦੀ। ਫਿਰ ਜੇ ਹੁਕਮ ਆਪਾਂ ਇੱਕ ਇਨ ਬਿਨ ਲਾਗੂ ਕਰਾਉਣ ਲੱਗੇ ਹਾਂ, ਫਿਰ ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦਾ ਕਿਹਾ ਹੋਇਆ, ਇਹਨੂੰ ਵੀ ਲਾਗੂ ਕਰਨਾ ਚਾਹੀਦਾ, ਉਸ ਕਮੇਟੀ ਨੂੰ ਵੀ ਭੰਗ ਕਰਨਾ ਚਾਹੀਦਾ ਜਿਹੜੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਕਰ ਰਹੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕਿਹਾ ਜਿਹੜਾ ਉਹ ਪੱਥਰ 'ਤੇ ਲਕੀਰ ਵਾਂਗੂ ਹੁੰਦਾ, ਤਾਂ ਉਹਨੂੰ ਮੰਨ ਲੈਣਾ ਚਾਹੀਦਾ, ਠੀਕ ਹੈ, ਇਹਨੂੰ ਵੀ ਬੰਦ ਕੀਤਾ ਜਾਂਦਾ, ਇਹਨੂੰ ਵੀ ਖਤਮ ਕੀਤਾ ਜਾਂਦਾ, ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਹੈ।
ਫਿਲਹਾਲ ਇਹ ਸਿਚੁਏਸ਼ਨ ਜਿਹੜੀ ਹੈ ਉਹ ਬਣਦੀ ਪਈ ਹੈ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੱਲ੍ਹ ਪਟਿਆਲੇ ਕੀ ਹੁੰਦਾ ਆ ਉਹ ਵੇਖਣ ਵਾਲਾ ਹੋਏਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।